Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾਂ। ਜੀਅ ਜੰਤ ਸਭ ਵਸ ਕਰ ਦੀਨੇ, ਸੇਵਕ ਸਭ ਦਰਬਾਰੇ। ਹੇ ਪ੍ਰਭੂ, ਸਾਰੇ ਜੀ ਸੂਖਮ ਜੀਵ, ਜੰਤ ਅਸਥੂਲ ਜੀਵ ਆਪ ਜੀ ਨੇ ਆਪਣੇ ਪਿਆਰੇ ਦਾਸਾਂ ਦੇ ਵਸ ਅਧੀਨ ਕਰ ਦਿੱਤੇ ਹਨ ਅਤੇ ਸਾਰੇ ਤੁਸੀਂ ਸ੍ਰੀ ਹਰਿਮੰਦਰ ਸਾਹਿਬ ਦਰਬਾਰੇ ਕਹੀਏ ਦਰਬਾਰ ਦੇ ਸੇਵਕ ਦਾਸ ਬਣਾ ਦਿੱਤੇ। ਸਾਰੇ ਸੱਚਖੰਡ ਦੇ ਸਾਧ ਸੰਗਤ ਰੂਪੀ ਦਰਬਾਰ ਦੇ ਆਪਣੇ ਸਰੂਪ ਦੇ ਸੇਵਕ ਬਣਾ ਦਿੱਤੇ ਹਨ। ਅੰਗੀਕਾਰ ਕੀਓ ਪ੍ਰਭ ਆਪਣੇ, ਭਵ ਨਿਧ ਪਾਰ ਉਤਾਰੇ। ਹੇ ਪ੍ਰਭੂ, ਤੂੰ ਆਪ ਦੇ ਸੇਵਕ ਜਾਣ ਕੇ ਜਿਨ੍ਹਾਂ ਦਾ ਅੰਗੀਕਾਰ ਹੁੰਦਾ ਪੱਖ ਕੀਤਾ ਹੈ, ਉਹਨਾਂ ਨੂੰ ਭਵ ਨਿਧ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪ ਕਿਨਾਰੇ ਤੇ ਪਾਰ ਲੰਘਾ ਦਿੱਤਾ ਹੈ। ਸੰਤਨ ਕੇ ਕਾਰਜ ਸਗਲ ਸਵਾਰੇ। ਆਪ ਜੀ ਨੇ ਸੰਤਨ ਮਹਾਤਮਾ ਜਨਾਂ ਦੇ ਸਾਰੇ ਲੋਕ ਪਰਲੋਕ ਦੇ ਕਾਰਜ ਕੰਮ ਬ੍ਰਹਮ ਗਿਆਨ ਦੀ ਪ੍ਰਾਪਤੀ ਦੇ ਕਾਰਜ ਸੰਵਾਰ ਦਿੱਤੇ ਹਨ। ਜਿਵੇਂ ਕਬੀਰ ਜੀ ਦਾ ਜੱਗ ਸੰਪੂਰਨ ਕੀਤਾ, ਨਾਮਦੇਵ ਜੀ ਦੀ ਛੱਪਰੀ ਬੰਨ੍ਹਣੀ ਆਦਿਕ ਕਾਰਜ ਵੀ ਰਾਸ ਕੀਤੇ ਹਨ। ਸੰਤ ਮੱਘਰ Singh ji ਜਿਸ ਵੇਲੇ ਫੌਜ ਵਿੱਚ ਭਰਤੀ ਹੋਏ ਸਨ ਤਾਂ ਇਹਨਾਂ ਦੀ ਪਲਟਨ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪ੍ਰਕਾਸ਼ ਕਰਨ ਦੀ ਇਜਾਜ਼ਤ ਨਹੀਂ ਸੀ। ਜਦੋਂ ਸੰਤ ਮੱਘਰ Singh ji ਨੇ ਦੂਸਰੀ ਪਲਟਨ ਵਿੱਚ ਸਤਿਗੁਰਾਂ ਦੇ ਸਰੂਪ ਬਾਰੇ ਸੁਣਿਆ ਜੋ ਨਦੀ ਤੋਂ ਪਾਰ ਸੀ, ਇੱਕ ਦਿਨ ਸੰਤ ਡੇਢ ਕੁ ਵਜੇ ਨਦੀ 'ਤੇ ਇਸ਼ਨਾਨ ਕਰਕੇ ਉੱਥੇ ਹੀ ਚੌਂਕੜਾ ਮਾਰ ਕੇ ਭਜਨ ਕਰਨ ਲੱਗੇ। ਦੂਸਰੇ ਪਾਸੇ ਤੋਂ ਜਦੋਂ ਕੀਰਤਨ ਦੀ ਆਵਾਜ਼ ਸੁਣੀ ਤਾਂ ਉਸੇ ਵੇਲੇ ਪ੍ਰੇਮ ਵਿੱਚ ਇਤਨੇ ਮਸਤ ਹੋਏ ਤੇ ਨਦੀ ਵਿੱਚ ਸਣੇ ਕੱਪੜੀ ਛਾਲ ਮਾਰ ਦਿੱਤੀ। ਜਦੋਂ ਛਾਲ ਮਾਰੀ ਤਾਂ ਮਹਾਰਾਜ ਜੀ ਕੌਂਟੇ ਭਾਵ ਨੌਕਾ ਚਲਾਉਣ ਵਾਲੇ ਦਾ ਸਰੂਪ ਧਾਰ ਕੇ ਆ ਮਿਲੇ ਤੇ ਕਹਿਣ ਲੱਗੇ, ਸੰਤ ਜੀ, ਪਾਣੀ ਬਹੁਤ ਡੂੰਘਾ ਹੈ, ਇਸ ਦੇ ਵਿੱਚ ਰੁੜ ਜਾਵੋਗੇ, ਤੁਸੀਂ ਇਸ ਕੌਂਟੇ 'ਤੇ ਬੈਠ ਜਾਓ। ਸੰਤ ਨੌਕੇ 'ਤੇ ਬੈਠ ਕੇ ਕੀਰਤਨ ਵਿੱਚ ਚਲੇ ਗਏ। ਜਦੋਂ ਕੀਰਤਨ ਸੁਣ ਕੇ ਵਾਪਸ ਆਏ ਤਾਂ ਕੌਂਟੇ ਵਾਲਾ ਉੱਥੇ ਉਵੇਂ ਹੀ ਖੜ੍ਹਾ ਸੀ। ਸੰਤਾਂ ਨੂੰ ਪਾਰ ਕਰਕੇ ਬੇੜੀ ਵਾਲਾ ਜੋ ਮਹਾਰਾਜ ਦਾ ਸਰੂਪ ਸੀ ਉਹ ਅਲੋਪ ਹੋ ਗਿਆ। ਜਦੋਂ ਪਲਟਣ ਦੇ ਵੱਡੇ ਅਫਸਰਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਨਦੀ ਵਿੱਚ ਛਾਲ ਮਾਰ ਦਿੱਤੀ ਸੀ, ਤਾਂ ਉਸ ਵੇਲੇ ਸਤਿਗੁਰਾਂ ਦੇ ਸਰੂਪ ਰੱਖਣ ਦੀ ਇਜਾਜ਼ਤ ਦੇ ਦਿੱਤੀ ਸੀ। ਇਉਂ ਪਰਮੇਸ਼ਰ ਆਪਣੇ ਸੰਤਾਂ ਭਗਤਾਂ ਦੇ ਸਾਰੇ ਕਾਰਜ ਸੰਵਾਰ ਦਿੰਦਾ ਹੈ।
ਦੀਨ ਦਿਆਲ ਕਿਰਪਾਲ ਕਿਰਪਾ ਨਿਧ ਪੂਰਨ ਖਸਮ ਹਮਾਰੇ ਰਹਾਉ। ਹੇ ਦੀਨ ਗਰੀਬਾਂ ਤੇ ਦਿਆਲਤਾ ਕਰਨ ਵਾਲੇ, ਕਿਰਪਾਲ ਕਿਰਪਾ ਦੇ ਘਰ ਤੇ ਕਿਰਪਾ ਦੇ ਨਿਧ ਸਮੁੰਦਰ ਪਰਮੇਸ਼ਰ ਜੀ, ਤੁਸੀਂ ਸਾਡੇ ਪੂਰਨ ਖਸਮ ਮਾਲਕ ਹੋ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਆਉ ਬੈਠ ਆਦਰ ਸਭ ਥਾਈ, ਊਨ ਨ ਕਤਹੂੰ ਬਾਤਾ। ਹੇ waheguru, ਜਿੱਥੇ ਵੀ ਆਪ ਜੀ ਦੇ ਗੁਰਮੁਖ ਜਨ ਜਾਂਦੇ ਹਨ, ਉਹਨਾਂ ਦਾ ਸਾਰਿਆਂ ਥਾਵਾਂ ਵਿੱਚ ਹੀ ਆਓ ਜੀ, ਬੈਠੋ ਆਦਿ ਸ਼ਬਦਾਂ ਦੇ ਨਾਲ ਆਦਰ ਸਤਿਕਾਰ ਹੁੰਦਾ ਹੈ ਅਤੇ ਕਿਸੇ ਵੀ ਬਾਤਾ ਗੱਲ ਦੀ ਊਣਤਾਈ ਕਮੀ ਨਹੀਂ ਰਹਿੰਦੀ। ਸਾਰੇ ਲੋਕਾਂ ਵਿੱਚ ਸਤਿਕਾਰ ਹੁੰਦਾ ਹੈ। ਰੇ ਰੇ ਦਰਗਹਿ ਕਹੈ ਨ ਕੋਊ, ਆਓ ਬੈਠ ਆਦਰ ਸੁਭ ਦੇਉ। ਭਗਤ ਸਿਰ ਪਾਉ ਦਿਓ ਜਨ ਆਪਣੇ, ਪ੍ਰਤਾਪ ਨਾਨਕ ਪ੍ਰਭ ਜਾਤਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ waheguru, ਤੁਸੀਂ ਆਪ ਦੇ ਜਨ ਸੇਵਕਾਂ ਨੂੰ ਭਗਤੀ ਰੂਪ ਸਰੋਪਾ ਬਖਸ਼ਿਆ ਹੈ, ਜਿਸ ਕਰਕੇ ਉਹਨਾਂ ਸੇਵਕ ਜਨਾਂ ਦਾ ਪ੍ਰਤਾਪ ਤੇਜ ਪ੍ਰਭਾਵ ਸਾਰੇ ਜਾਣਿਆ ਜਾਂਦਾ ਹੈ। ਸਤਿਗੁਰਾਂ ਨੇ ਆਪਣੇ ਸੇਵਕ ਜਨਾਂ ਨੂੰ ਭਗਤੀ ਰੂਪ ਸਰੋਪਾ ਬਖਸ਼ਿਆ ਹੈ। ਇਸ ਪ੍ਰਕਾਰ waheguru ਦਾ ਪ੍ਰਤਾਪ ਤੇਜ ਪ੍ਰਭਾਵ ਸਮਰੱਥ ਰੱਖਿਆ ਕਰਨ ਵਾਲਾ ਜਾਣਿਆ ਗਿਆ ਹੈ। ਸੋਰਠ ਮਹੱਲਾ ਨਾਵਾ। ਜਦੋਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਾਗਰਾਜ ਤ੍ਰਿਵੈਣੀ ਤੇ ਗਏ ਸਨ, ਉੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਛੇ ਮਹੀਨੇ ਰਹੇ। ਜਿੰਨੀ ਪ੍ਰਾਗਰਾਜ ਤੇ ਖੱਟ ਦਰਸ਼ਨੀਆਂ ਦੀ ਜਮਾਤ ਸੀ, ਸਾਰਿਆਂ ਨੂੰ ਆਪਣੇ ਇਸ਼ਟਾਂ ਦੇ ਦਰਸ਼ਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਰੂਪ ਵਿੱਚੋਂ ਹੋਣ ਲੱਗ ਪਏ। ਵੈਰਾਗੀ ਨੂੰ ਰਾਮਚੰਦਰ ਜੀ ਦੇ, ਕ੍ਰਿਸ਼ਨ ਉਪਾਸ਼ਕਾਂ ਨੂੰ ਕ੍ਰਿਸ਼ਨ ਜੀ ਦੇ, ਵਿਸ਼ਨੂੰ ਉਪਾਸ਼ਕਾਂ ਨੂੰ ਵਿਸ਼ਨੂੰ ਜੀ ਦੇ, ਸਿੱਖਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਰੂਪ ਨੌਵੇਂ ਸਰੂਪ ਦਿਸਦੇ ਸਨ। ਜਦੋਂ ਸਾਰਿਆਂ ਦੀ ਭਾਵਨਾ ਪੂਰੀ ਹੋਈ ਤੇ ਸਭਨਾਂ ਦੇ ਚਿੱਤ ਸਤਿਗੁਰਾਂ ਦੇ ਦਰਸ਼ਨ ਕਰਕੇ ਮੋਹੇ ਗਏ, ਤਾਂ ਉਸ ਵਕਤ ਖੱਟ ਦਰਸ਼ਨੀ ਪੁਰਖਾਂ ਨੇ ਸਤਿਗੁਰਾਂ ਦੇ ਪਾਸ ਆ ਕੇ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਕਿਸ ਦੇ ਨਾਲ ਪ੍ਰੀਤੀ ਕਰਨੀ ਚਾਹੀਦੀ ਹੈ? ਤਾਂ ਸੁਣ ਕੇ ਸਤਿਗੁਰਾਂ ਨੇ ਆਪਣੇ ਮਨ ਨੂੰ ਸੰਬੋਧਨ ਕਰਦਿਆਂ ਹੋਇਆਂ ਖੜ ਦਰਸ਼ਨੀ ਪੁਰਖਾਂ ਦੇ ਪ੍ਰਸ਼ਨ ਦਾ ਉੱਤਰ ਦਿੰਦਿਆਂ ਬਾਰਾਂ ਸ਼ਬਦ ਸੋਰਠ ਰਾਗ ਵਿੱਚ ਉਚਾਰਨ ਕੀਤੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਮੰਗਲ ਕਰਦੇ ਹਨ, ਇੱਕ ਜੋ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਰੇ ਮਨ ਰਾਮ ਸਿਉ ਕਰ ਪ੍ਰੀਤ।
ਹੇ ਮੇਰੇ ਮਨਾ, RAM ਪਰਮੇਸ਼ਰ ਦੇ ਨਾਲ ਪ੍ਰੀਤੀ, ਹੇ ਪਿਆਰਿਓ, waheguru ਦੇ ਨਾਲ ਮਨ ਕਰਕੇ ਪ੍ਰੀਤੀ ਕਰੀਏ। ਫਿਰ ਪ੍ਰਸ਼ਨ ਸੀ ਕਿ ਹੇ ਸਤਿਗੁਰੂ ਜੀ, ਪਰਮੇਸ਼ਰ ਦੇ ਨਾਲ ਪ੍ਰੀਤੀ ਕਿਵੇਂ ਲੱਗਦੀ ਹੈ? ਗੁਰ ਉੱਤਰ ਬਖਸ਼ਿਸ਼ ਕਰਦੇ ਆ, ਸਰਵਨ ਗੋਬਿੰਦ ਗੁਣ ਸੁਨੋ ਅਰ ਗਾਉ ਰਸਨਾ ਗੀਤ ਰਹਾਉ। ਹੇ ਪਿਆਰਿਓ, ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਗੋ ਵੇਦਾਂ ਕਰਕੇ ਬਿੰਦ ਜਾਣਨ ਯੋਗ ਪਰਮੇਸ਼ਰ ਦੇ ਗੁਣਾਂ ਨੂੰ ਸੁਣਿਆ ਕਰੋ। ਅਰ ਕਹੀਏ ਅਤੇ ਆਪਣੀ ਰਸਨਾ ਜੀਭਾ ਭਾਵ ਜ਼ੁਬਾਨ ਨਾਲ ਪਰਮੇਸ਼ਰ ਦੇ ਜਸ ਰੂਪੀ ਗੀਤ ਗਾਇਆ ਕਰੋ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ ਅਤੇ ਕਰ ਸਾਧ ਸੰਗਤ ਸਿਮਰ ਮਾਧੋ ਹੋਹਿ ਪਤਿਤ ਪੁਨੀਤ। ਸਰੀਰ ਕਰ ਕਰਕੇ ਸਾਧ ਸੰਗਤ ਸ੍ਰੇਸ਼ਟ ਜਨਾਂ ਦੀ ਸੰਗਤ ਤੇ ਮਨ ਕਰਕੇ ਮਾਧੋ ਮਾਇਆ ਦੇ ਪਤੀ ਪਰਮੇਸ਼ਰ ਦਾ ਸਿਮਰਨ ਕਰਿਆ ਕਰੋ, ਜਿਸ ਸਿਮਰਨ ਨਾਲ ਪਾਪੀ ਵੀ ਪੁਨੀਤ ਪਵਿੱਤਰ ਹੋ ਜਾਂਦੇ ਹਨ। ਕਾਲ ਬਿਆਲ ਜਿਉ ਪਰਿਓ ਡੋਲੈ ਮੁਖ ਪਸਾਰੇ ਮੀਤ। ਹੇ ਮੀਤ ਮਿੱਤਰੋ, ਮੂੰਹ ਪਸਾਰ ਖੋਲ ਕੇ ਕਾਲ ਮੌਤ ਰੂਪੀ ਸਮਾਂ ਬਿਆਲ ਸੱਪ ਵਾਂਗ ਬਾਲ ਜੁਵਾ ਬਿਰਧ ਅਵਸਥਾ ਉੱਤੇ ਮੇਲਦਾ ਡੋਲੇ ਡੋਲਦਾ ਭਾਵ ਫਿਰਦਾ ਪਿਆ ਹੈ। ਜਿਸ ਕਾਲ ਰੂਪ ਸੱਪ ਦੇ ਉਤਰੈਣ ਦਖੈਣ ਰੂਪ ਦੋ ਜਬਾੜੇ, ਛੇ ਰੁੱਤਾਂ ਰੂਪ ਜਾੜਾਂ, ਬਾਰਾਂ ਮਹੀਨੇ ਰੂਪ ਦੰਦ, ਰਾਤ ਤੇ ਦਿਨ ਇਸ ਦੇ ਸਵਾਸ ਹਨ। ਰਾਤ ਦਿਨ ਜਬਾੜੇ, ਘੜੀਆਂ ਰੂਪ ਜਾੜਾਂ, ਪਹਿਰ ਰੂਪ ਦੰਦ ਹਨ। ਹੇ ਮੀਤ ਮਿੱਤਰੋ, ਜਿਹੜਾ ਕਾਲ ਹੈ ਇਹ ਜਿਵੇਂ ਬਿਆਲ ਸੱਪ ਮੂੰਹ ਖੋਲ੍ਹ ਕੇ ਜਾੜਾਂ ਤੇ ਦੰਦ ਵਿਖਾਉਂਦਾ ਚੌੜਾ ਫਣ ਚੁੱਕ ਕੇ ਡੋਲ ਰਿਹਾ ਹੈ, ਭਾਵ ਮਸਤੀ ਵਿੱਚ ਮੇਲਦਾ ਰਹਿੰਦਾ ਹੈ। ਜਦੋਂ ਸੱਪ ਨੇ ਕਿਸੇ ਨੂੰ ਡੰਗਣਾ ਹੋਵੇ ਨਾ, ਉਹ ਇਹ ਨਹੀਂ ਵੇਖਦਾ ਕਿ ਬੱਚਾ, ਜਵਾਨ ਜਾਂ ਬੁੱਢਾ ਹੈ, ਉਸਨੇ ਸਭ ਨੂੰ ਡੱਸ ਲੈਣਾ ਹੈ। ਇਸੇ ਪ੍ਰਕਾਰ ਸੱਪ ਦੀ ਨਿਆਈਂ ਕਾਲ ਹੈ, ਜੋ ਦਿਨ ਰਾਤ ਰੂਪੀ ਮੂੰਹ ਖੋਲ੍ਹ ਕੇ ਮੌਤ ਰੂਪੀ ਦੰਦ ਵਿਖਾਉਂਦਾ ਹੋਇਆ ਉਤਰਾਇਣ ਤੇ ਦਖਾਇਣ ਰੂਪ ਚੌੜਾ ਫਣ ਚੁੱਕ ਕੇ ਬੱਚੇ, ਜਵਾਨ, ਬੁੱਢਿਆਂ ਸਭ ਤੇ ਮਸਤ ਹੋ ਕੇ ਮੇਲ ਰਿਹਾ। ਆਜ ਕਾਲ ਫੁਨ ਤੋਹਿ ਗਰਸ ਹੈ, ਸਮਝ ਰਾਖੋ ਚੀਤ। ਹੇ ਭਾਈ, ਜਮਦੂਤ ਆਜ ਅੱਜ ਜਾਂ ਕਾਲ ਕੱਲ੍ਹ ਨੂੰ ਤੁਹਾਨੂੰ ਫੁਨ ਵੀ ਕਾਲ ਗਰਸ ਪਕੜ ਲਵੇਗਾ। ਇਸ ਵਿਚਾਰ ਨੂੰ ਸੱਚ ਸਮਝ ਕੇ ਚਿੱਤ ਵਿੱਚ ਰੱਖੋ। ਕਹੈ ਨਾਨਕ ਰਾਮ ਭਜ ਲੈ ਜਾਤ ਅਵਸਰ ਬੀਤ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਇਸ ਕਰਕੇ RAM ਪਰਮੇਸ਼ਰ ਦਾ ਭਜ ਭਜਨ ਕਰ ਲਵੋ। ਇਹ ਮਨੁੱਖਾ ਜਨਮ ਵਿੱਚ ਜ਼ਿੰਦਗੀ ਦਾ ਅਵਸਰ ਸਮਾਂ ਬੀਤਦਾ ਜਾਂਦਾ ਹੈ, ਫਿਰ ਤੁਹਾਨੂੰ ਪਛਤਾਉਣਾ ਹੀ ਪਵੇਗਾ। ਸੋਰਠ ਮਹੱਲਾ ਨਾਵਾ। ਮਨ ਕੀ ਮਨ ਹੀ ਮਾਹਿ ਰਹੇ। ਅੰਤ ਵੇਲੇ ਜੀਵ ਦੇ ਮਨ ਹਿਰਦੇ ਦੀ ਗੱਲ, ਮਨ ਦੀ ਵਾਸ਼ਨਾ ਹਿਰਦੇ ਦੇ ਮਾਹੇ ਵਿੱਚ ਹੀ ਰਹਿ ਗਈ। ਨਾ ਹਰ ਭਜੇ ਨ ਤੀਰਥ ਸੇਵੇ, ਚੋਟੀ ਕਾਲ ਗਹੀ ਰਹਾਉ। ਨਾ ਤਾਂ ਅਸੀਂ ਹਰ ਪਰਮੇਸ਼ਰ ਦਾ ਭਜਨ ਕੀਤਾ, ਨਾ ਤੀਰਥ ਯਾਤਰਾ ਕੀਤੀ, ਵਿਕਾਰ ਛੱਡ ਕੇ ਤੀਰਥਾਂ 'ਤੇ ਬੈਠ ਕੇ ਜਪ ਤਪ ਵੀ ਨਹੀਂ ਕੀਤਾ, ਨਾ ਹੀ ਸਾਧ ਸੰਗਤ ਦੀ ਸੇਵੇ ਟਹਿਲ ਕੀਤੀ, ਨਾ ਹੀ ਤੀਰਥ ਰੂਪ ਪੂਰੇ ਸਤਿਗੁਰਾਂ ਦੀ ਸੇਵਾ ਕੀਤੀ, ਤੇ ਅਚਾਨਕ ਮੌਤ ਨੇ ਆ ਕੇ ਸਿਰ ਦੀ ਬੋਦੀ ਤੋਂ ਪਕੜ ਲਿਆ, ਸਿਰ ਦੀ ਚੋਟੀ ਤੋਂ ਭਾਵ ਕਿ ਪੂਰਾ ਕਾਲ ਨੇ ਅਧੀਨ ਕਰ ਲੈਣਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ। ਹੇ ਭਾਈ, ਦਾਰਾ, ਇਸਤਰੀ, ਮੀਤ, ਮਿੱਤਰ, ਪੂਤ, ਪੁੱਤਰ, ਰਥ ਦੋ ਪਹੀਆਂ ਜਾਂ ਚਾਰ ਪਹੀਆਂ ਵਾਲੀ ਗੱਡੀ, ਮਾਲ ਭਾਵ ਹਾਥੀ ਘੋੜੇ ਆਦਿ, ਧਨ ਰੋਕੜੀ ਤੇ ਪੂਰਨ ਰੂਪ ਵਿੱਚ ਸਾਰੀ ਮਹੀ ਧਰਤੀ, ਸਾਰੀ ਧਰਤੀ ਵਿੱਚ ਜੋ ਪੂਰਨ ਧਨ ਹੈ ਇਤਿਆਦਿਕ। ਅਵਰ ਸਗਲ ਮਿਥਿਆ ਇਹ ਜਾਣੋ, ਭਜਨ ਰਾਮ ਕੋ ਸਹੀ। ਇਹ ਤੋਂ ਭਾਵ ਹੇ ਭਾਈ, ਬਾਕੀ ਹੋਰ ਵੀ ਸਾਰੇ ਪਦਾਰਥਾਂ ਨੂੰ ਮਿਥਿਆ ਝੂਠਾ ਜਾਣਨਾ ਕਰੋ, ਕੇਵਲ ਇੱਕ ਰਾਮ ਪਰਮੇਸ਼ਰ ਦਾ ਭਜਨ ਸਿਮਰਨ ਹੀ ਸੱਚਾ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਹੇ ਭਾਈ, ਵਾਸ਼ਨਾ ਅਧੀਨ ਜੀਵ ਚੁਰਾਸੀ ਲੱਖ ਜੂਨੀਆਂ ਵਿੱਚ ਭਰਮਦੇ ਭਰਮਦੇ ਤੁਸੀਂ ਅਨੇਕਾਂ ਯੁੱਗ ਸੰਸਾਰ ਰੂਪੀ ਜੂਏ ਵਿੱਚ ਹਾਰ ਗਏ ਹੋ। ਹੁਣ ਤੁਹਾਨੂੰ ਪਰਮੇਸ਼ਰ ਦੀ ਕਿਰਪਾ ਕਰਕੇ ਮਾਨਸ ਮਨੁੱਖਾ ਦੇਹੀ ਸੱਚ ਸਰੂਪ ਦੀ ਪ੍ਰਾਪਤੀ ਵਾਸਤੇ ਲਹੀ ਕਹੀਏ ਪ੍ਰਾਪਤ ਹੋਈ ਹੈ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਤੁਹਾਨੂੰ waheguru ਦੇ ਨਾਲ ਮਿਲਾਪ ਲਈ ਮਨੁੱਖ ਜਨਮ ਦੀ ਬਰੀਆ ਵਾਰੀ ਮਿਲੀ ਹੈ। ਹੁਣ ਤੁਸੀਂ ਕਿਸ ਵਾਸਤੇ ਪਰਮੇਸ਼ਰ ਦਾ ਨਾਮ ਨਹੀਂ ਸਿਮਰਦੇ? ਜੈਸਾ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਾਤਸ਼ਾਹ ਫਰਮਾਉਂਦੇ ਹਨ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਰਹਾਉ। ਸੋਰਠ ਮਹੱਲਾ ਨਾਵਾ।
ਮਨ ਰੇ ਕੌਣ ਕੁਮਤ ਤੈ ਲੀਨੀ। ਮਨ ਰੇ ਹੇ ਮਨਾ, ਤੂੰ ਕੌਣ ਕਿਸ ਦੇ ਪਾਸੋਂ ਇਹ ਭੈ ਭੈੜੀ ਮਤ, ਖੋਟੀ ਮਤ ਲੈ ਲਈ ਹੈ। ਮਨ ਰੇ ਹੇ ਪਿਆਰੇ, ਹੇ ਭਾਈ, ਆਪਣੇ ਮਨ ਵਿੱਚ ਵਿਚਾਰ ਕਰ ਕਿ ਤੂੰ ਕਿਸ ਤੋਂ ਕੁਮਤ, ਕੋ ਨਾਮ ਖੋਟੀ ਮਤ ਨਾਮ ਸਿੱਖਿਆ ਲੈਣਾ ਕੀਤੀ ਹੈ। ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ ਰਹਾਉ। ਜੋ ਪਰ ਪਰਾਈ ਦਾਰਾ ਇਸਤਰੀ ਨਾਲ ਵਿਸ਼ੇ ਭੋਗਣ ਤੇ ਨਿੰਦਿਆ ਕਿਸੇ ਤੇ ਅਣਹੋਏ ਦੋਸ਼ ਥਾਪਣ ਵਿੱਚ ਰਸ ਪ੍ਰੇਮ ਸਹਿਤ ਰਚ ਰਿਹਾ ਹੈ, ਸ਼ਬਦ ਸਪਰਸ਼ ਰੂਪ ਰਸ ਗੰਧ ਆਦਿ ਵਿਸ਼ਿਆਂ ਵਿੱਚ ਰਚ ਰਿਹਾ, ਪਰ ਤੂੰ ਰਾਮ ਪਰਮੇਸ਼ਰ ਦੀ ਪ੍ਰੇਮਾ ਭਗਤੀ ਨਹੀਂ ਕੀਤੀ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕਉ ਧਾਇਆ। ਹੇ ਭਾਈ, ਤੂੰ ਪਰਮੇਸ਼ਰ ਦੀ ਭਗਤੀ ਕਰਕੇ ਮੁਕਤੀ ਦੀ ਪ੍ਰਾਪਤੀ ਕਰਾਉਣ ਵਾਲੇ ਗਿਆਨ ਰੂਪੀ ਪੰਥ ਮਾਰਗ ਨੂੰ ਉੱਕਾ ਹੀ ਨਹੀਂ ਜਾਣਿਆ, ਸਗੋਂ ਧਨ ਮਾਇਆ ਜੋੜਨ ਵਾਸਤੇ ਹਲਕਾਏ ਕੁੱਤੇ ਵਾਂਗ ਦੌੜਦਾ ਰਹਿੰਦਾ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਅਖੀਰ ਭਾਵ ਮੌਤ ਦੇ ਸਮੇਂ ਸੰਸਾਰ ਦੇ ਪਦਾਰਥਾਂ ਜਾਂ ਸੰਬੰਧੀਆਂ ਆਦਿ ਕਿਸੇ ਨੇ ਵੀ ਤੇਰਾ ਸਾਥ ਨਹੀਂ ਦੇਣਾ। ਤੂੰ ਬੇਅਰਥ ਹੀ ਆਪਣੇ ਆਪ ਨੂੰ ਇਹਨਾਂ ਸੰਬੰਧੀਆਂ ਮਾਇਆ ਦੇ ਮੋਹ ਰੂਪੀ ਵਾਸ਼ਨਾ ਰੂਪੀ ਸੰਗਲ ਦੇ ਨਾਲ ਬੰਨ੍ਹਾਇਆ ਹੋਇਆ ਹੈ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਹੇ ਭਾਈ, ਨਾ ਤੂੰ ਪਰਮੇਸ਼ਰ ਦਾ ਭਜਨ ਕੀਤਾ, ਨਾ ਹੀ ਗੁਰ ਸਤਿਗੁਰਾਂ ਦੇ ਜਨ ਸੇਵਕਾਂ ਦੀ, ਗੁਰ ਵੱਡੇ ਬਜ਼ੁਰਗ ਮਹਾਤਮਾ ਜਨਾਂ ਦੀ ਸੇਵਾ ਟਹਿਲ ਕੀਤੀ, ਨਾ ਹੀ ਤੈਨੂੰ ਕੁਝ ਆਪਣੀ ਆਤਮਾ ਦਾ ਗਿਆਨ ਪੈਦਾ ਹੋਇਆ ਜਿਸ ਦੁਆਰਾ ਹਿਰਦੇ ਵਿੱਚ waheguru ਦਾ ਸਰੂਪ ਵੇਖਣਾ ਸੀ। ਭਾਵੇਂ ਵੇਦ ਸ਼ਾਸਤਰ ਸੁਰਤੀਆਂ ਸਿਮਰਤੀਆਂ ਪੜ੍ਹ ਲਈਆਂ, ਪਰ ਤੈਨੂੰ ਸਰੂਪ ਦਾ ਗਿਆਨ ਉਤਪੰਨ ਨਹੀਂ ਹੋਇਆ। ਘਟ ਹੀ ਮਾਹਿ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਹੇ ਭਾਈ, ਨਿਰੰਜਨ ਮਾਇਆ ਕਾਲਖ ਤੋਂ ਰਹਿਤ ਸ਼ੁੱਧ ਸਰੂਪ ਤੇਰੇ ਘਟ ਹਿਰਦੇ ਵਿੱਚ ਹੀ ਹੈ, ਪਰੰਤੂ ਤੂੰ ਉਸ ਨੂੰ ਭੁਲਾ ਕੇ ਉਦਿਆਨਾ ਉਜਾੜ ਜੰਗਲਾਂ ਸੰਸਾਰ ਰੂਪੀ ਉਜਾੜ ਵਿੱਚ ਭਾਲਦਾ ਫਿਰਦਾ ਹੈ। ਬਹੁਤ ਜਨਮ ਭਰਮਤ ਤੈ ਹਾਰਿਓ, ਅਸ ਥਿਰ ਮਤ ਨਹੀਂ ਪਾਈ। ਹੇ ਭਾਈ, ਅਨੇਕਾਂ ਜਨਮਾਂ ਵਿੱਚ ਭਟਕਦਿਆਂ ਤੂੰ ਸੰਸਾਰ ਰੂਪੀ ਜੂਏ ਵਿੱਚ ਮਨੁੱਖਾ ਜਨਮ ਦੀ ਬਾਜੀ ਨੂੰ ਹਾਰਨਾ ਕੀਤਾ ਹੈ, ਪਰੰਤੂ ਅਜੇ ਤੱਕ ਸਥਿਰ ਰਹਿਣ ਵਾਲੀ ਅਵਸਥਾ ਦੀ ਮਤ ਸਿੱਖਿਆ ਪ੍ਰਾਪਤ ਨਹੀਂ ਕੀਤੀ। ਅਜੇ ਤੱਕ ਮਤ ਬੁੱਧੀ ਨੂੰ ਅਡੋਲ ਅਚਲ ਕਰਕੇ ਪਰਮੇਸ਼ਰ ਦੇ ਨਾਮ ਵਿੱਚ ਲਿਵ ਲਾਉਣ ਰੂਪ ਸਥਿਤੀ ਨਹੀਂ ਪਾਈ, ਆਤਮ ਵਿਸ਼ੈਣੀ ਬੁੱਧੀ ਨਹੀਂ ਪਾਈ। ਮਾਨਸ ਦੇਹ ਪਾਇ ਪਦ ਹਰ ਭਜ, ਨਾਨਕ ਬਾਤ ਬਤਾਈ। ਪਾਤਸ਼ਾਹ ਫਰਮਾਉਂਦੇ ਆ ਕਿ ਹੇ ਭਾਈ, ਅਸੀਂ ਤੈਨੂੰ ਇਹ ਬਾਤ ਗੱਲ ਬਤਾਈ ਦੱਸੀ ਹੈ, ਵੇਦਾਂ ਸ਼ਾਸਤਰਾਂ ਨੇ ਦੱਸੀ ਹੈ, ਅਸੀਂ ਤੈਨੂੰ ਅਕਾਲ ਗੋ ਬਾਣੀ ਦੁਆਰਾ ਇਹ ਬਾਤ ਗੱਲ ਬਤਾਈ ਸਮਝਾਈ ਹੈ ਕਿ ਮਾਨਸ ਮਨੁੱਖ ਦੇਹੀ ਪਾ ਕੇ ਪਰਮੇਸ਼ਰ ਦੇ ਪਦ ਚਰਨਾਂ ਦਾ ਭਜ ਕਹੀਏ ਭਜਨ ਕਰ, ਸਿਮਰਨ ਕਰ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।